ਹਾਏ ਰੱਬਾ ਮੇਰਿਆ, ਤੂੰ ਕਿਹੜੇ ਜਨਮਾਂ ਦਾ ਮੇਰੇ ਤੋਂ ਵੈਰ ਲੈ ਰਿਹਾ ਗਾ? ਰੱਬਾ, ਤੂੰ ਉਹਨੂੰ ਤਾਂ ਚੱਕਿਆ ਚੱਕਿਆ, ਤੂੰ ਮੈਨੂੰ ਵੀ ਚੱਕ ਲੈ ਨਾਲ। ਮੈਥੋਂ ਹੋਰ ਦੁੱਖ ਨਹੀਂ ਬਰਦਾਸ਼ਤ ਹੋ ਰਿਹਾ, ਮੈਥੋਂ ਇਹਨਾਂ ਦੀਆਂ ਗੱਲਾਂ ਨਹੀਂ ਸਹਿਣ ਹੋ ਰਹੀਆਂ ਰੱਬਾ ਮੇਰਿਆ।
ਮੰਮੀ, ਮੈਂ ਤੁਹਾਨੂੰ ਇੱਕ ਸਲਾਹ ਦੇਵਾਂ? ਜੇ ਆਪਾਂ ਭਾਬੀ ਨੂੰ ਹੀ ਘਰੋਂ ਬਾਹਰ ਕੱਢ ਦਈਏ ਹਾਂ, ਸਾਰਾ ਕਲੇਸ਼ ਹੀ ਮੁੱਕ ਜੂਗਾ।
ਵੇਖ ਮੁੰਡਿਆ, ਤੇਰੀ ਭੈਣ ਨੇ ਸਾਡਾ ਜੀਣਾ ਹਰਾਮ ਕੀਤਾ। ਲੈ ਜਾਓ ਇਹਨੂੰ, ਅਸੀਂ ਨਹੀਂ ਰੱਖਣੀ।
ਆ ਜਾ ਵੀਰੇ, ਚੱਲੀਏ।
ਨਹੀਂ, ਐ ਕਿੱਦਾਂ ਚੱਲ ਜਾਏਂਗੀ ਤੂੰ ਮੁੰਡੇ ਨੂੰ ਨਾਲ ਲੈ ਕੇ?
ਮੰਮੀ, ਮੈਂ ਮੁੰਡਾ ਨਹੀਂ ਦੇਣਾ ਗਾ।
ਮੈਂ ਨਹੀਂ ਮੁੰਡਾ ਭੇਜਣਾ।
ਨਹੀਂ ਮੰਮੀ, ਮੈਂ ਮੁੰਡੇ ਨੂੰ ਨਹੀਂ ਛੱਡ ਕੇ ਜਾਂਦੀ।
ਨਹੀਂ, ਐ ਕਿੱਦਾਂ ਚੱਲ ਜਾਏਂਗੀ ਮੁੰਡੇ ਨੂੰ ਲੈ ਕੇ?
ਨੀ ਕਿਉਂ ਤੁਸੀਂ ਚਿੰਤਾ ਕਰਦੀਆਂ ਜੇ? ਜੇ ਮੈਂ ਮੁੰਡੇ ਨੂੰ ਵਿਆਹ ਵਾਸਤੇ ਰਾਜੀ ਕਰਵਾ ਸਕਦੀ ਆ ਤੇ ਆਹ ਕਿਹੜਾ ਵੱਡਾ ਕੰਮ ਆ? ਮੈਂ ਕਰਦੀ ਆਂ ਅੱਜ ਗੱਲ। ਹਾਂ, ਚਲੇ ਗਿਆ ਵੀਰਾ?
ਹਾਂਜੀ ਮੰਮੀ, ਚਲੇ ਗਏ ਹੈਗੇ।
ਤੇ ਕੀ ਦੇ ਕੇ ਗਿਆ? ਚੱਲ ਨੀ ਲਾ, ਸਾਰਾ ਕੁਝ ਲਾਹ ਕੇ ਫੜਾ ਇੱਧਰ।
ਹਾਏ ਮੰਮੀ, ਇਦਾਂ ਨਾ ਕਰੋ।
ਮੰਮੀ, ਜਿੱਦਾਂ ਤੁਸੀਂ ਕਹਿੰਦੇ ਏਦਾਂ ਲਾਹਣਾ ਇਹਨੇ, ਫੜਾ।
ਹਾਏ ਮੰਮੀ,
ਲਵਾਉਣਾ ਪੈਣਾ ਏ। ਲਾ, ਚੈਨੀ ਤੇ ਮੇਰੀ ਐ।
ਮੁੰਦਰੀ ਮੇਰੀ ਆ ਮੰਮੀ।
ਪਹਿਲਾਂ ਦੀ ਨਿਗਾਹ ਹੀ ਮੇਰੀ ਇਹਦੇ ਤੇ।
ਕੋਈ ਨਾ ਪੁੱਤ, ਹੁਣ ਤੇਰੀ ਮਾਂ ਜੀਊਗੀ ਤੇਰੇ ਲਈ, ਤੈਨੂੰ ਪਾਲ ਕੇ ਪੋਸ ਕੇ ਵੱਡਾ ਕਰੂਗੀ ਪੁੱਤ। ਹੁਣ ਆਪਾਂ ਕਿਸੇ ਦੇ ਆਸਰੇ ਤੇ ਨਹੀਂ ਰਹਿਣਾ ਗਾ। ਹੁਣ ਮੈਂ ਤੇਰੇ ਲਈ ਜੀਵਾਂਗੀ, ਮੈਂ ਹੀ ਤੇਰੀ ਮਾਂ, ਮੈਂ ਹੀ ਤੇਰਾ ਪਿਓ।
ਫੜ ਆਪਣਾ ਮੁੰਡਾ, ਲੈ ਕੇ ਜਾ ਇਹਨੂੰ ਵੀ ਨਾਲ ਹੀ।
ਨਾ ਕਰੋ, ਮੇਰੇ ਮੁੰਡੇ ਨੂੰ ਧੱਕਾ ਨਾ ਮਾਰੋ ਪਲੀਜ਼।
ਚੱਲ ਚੱਲ ਚੱਲ, ਇੱਥੋਂ ਨਿਕਲ ਬਾਹਰ, ਚੱਲ।
ਮੰਮੀ ਪਲੀਜ਼ ਸਾਨੂੰ
ਨਹੀਂ ਨਹੀਂ, ਉੱਠ ਜਾ, ਚੱਲ। ਚਲੋ ਚਲੋ, ਚੱਲ ਬਾਹਰ।
ਪਲੀਜ਼, ਮੇਰੇ
ਚੱਲ, ਚੱਲ।
ਨਹੀਂ, ਨਹੀਂ।
ਬੱਚਾ ਰੁਲ ਜੂਗਾ ਮੰਮੀ।
ਨਹੀਂ, ਨਹੀਂ, ਚੱਲ ਉੱਠ।
ਕਰਮਾਂ ਦੀ ਮਾਰੀ ਹੋਈ ਆ, ਮੇਰਾ ਬੱਚਾ ਵੀ ਨਾ।
ਜੱਸੀ, ਕਿੱਥੇ ਮਰ ਗਈ ਆ? ਚਾਹ ਘੁੱਟ ਪੁੱਛ ਲਾ ਸਵੇਰ ਦੀ ਕਿਤੇ, ਰੋਟੀ ਤੇ ਦੂਰ ਦੀ ਗੱਲ ਆ। ਚਾਹ ਘੁੱਟ ਦੇ ਦੇ ਬਣਾ ਕੇ।
ਹਾਂਜੀ ਮੰਮਾ, ਮੈਂ ਭਾਂਡੇ ਸਾਫ਼ ਕਰ ਰਹੀ ਸੀਗੀ ਤੇ ਕਰਕੇ ਨਾ ਫਿਰ ਮੈਂ ਤੁਹਾਨੂੰ ਬਣਾ ਕੇ ਦਿੰਨੀ ਆ ਚਾਹ।
ਸੱਚੀ ਤੇਰਾ ਤਾਂ ਹਾਲ ਹੀ ਇਹੋ ਹੀ ਆ, ਤੂੰ ਤੇ ਬਹਾਨੇ ਮਾਰੀ ਜਾਨੀ ਹਰ ਵਾਰੀ।
ਮੰਮੀ, ਭਾਬੀ ਦਾ ਤਾਂ ਨਾ ਹਾਲ ਹੀ ਇਹੀ ਹੈ, ਕਦੀ ਮੁੰਡੇ ਨੂੰ ਫੜ ਕੇ ਬਹਿ ਜਾਂਦੀ, ਕਦੀ ਇਹਨੂੰ ਕੋਈ ਕੰਮ ਚੇਤੇ ਆ ਜਾਂਦਾ ਵਾ। ਆਪਣੀ ਰੋਟੀ ਪਾਣੀ ਦਾ ਕੋਈ ਫਿਕਰ ਹੀ ਨਹੀਂ ਹੈਗਾ ਇਹਨੂੰ।
ਕੁੜੀਏ, ਤੂੰ ਚਿੰਤਾ ਨਾ ਕਰ, ਇਹਦਾ ਹੱਲ ਤਾਂ ਹੁਣ ਮੈਂ ਕਰਾਂਗੀ, ਵੇਖੀਂ ਸਹੀ ਤੂੰ।
ਮੰਮੀ, ਤੁਸੀਂ ਇੰਨਾ ਮੇਰੇ ਨਾਲ ਅੱਤਿਆਚਾਰ ਕਿਉਂ ਕਰਦੇ ਹੁੰਦੇ ਹੋ? ਜੇ ਉਹ ਤੁਹਾਡਾ ਪੁੱਤ ਸੀ ਨਾ, ਤੇ ਮੇਰਾ ਵੀ ਘਰ ਵਾਲਾ ਸੀ।
ਜੇ ਉਹ ਤੇਰਾ ਘਰ ਵਾਲਾ ਸੀ ਨਾ, ਤੇ ਮੈਂ ਨਹੀਂ ਦੂਰ ਕੀਤਾ ਤੇਰੇ ਘਰ ਵਾਲੇ ਨੂੰ, ਉਲਟਾ ਤੂੰ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਕੀਤਾ ਕਲੈਣੀਏ।
ਨਾ ਮੰਮੀ, ਮੈਂ ਨਹੀਂ ਤੇਰੇ ਪੁੱਤ ਨੂੰ ਦੂਰ ਕੀਤਾ, ਮੈਂ ਤਾਂ ਪਹਿਲਾਂ ਹੀ ਕਰਮਾਂ ਦੀ ਮਾਰੀ ਹੈਗੀ।
ਵੇਖ ਲੈ ਇਹਦੇ ਪਖੰਡ, ਬੁਲਾਉਣੀ ਇਹਦੇ ਭਰਾ ਭਰਜਾਈ ਨੂੰ ਹੁਣ, ਫੇਰ ਹੀ ਇਹਨੇ ਸੂਤ ਆਣਾ।
ਮੰਮੀ, ਮੈਂ ਤੁਹਾਨੂੰ ਇੱਕ ਸਲਾਹ ਦੇਵਾਂ? ਜੇ ਆਪਾਂ ਭਾਬੀ ਨੂੰ ਹੀ ਘਰੋਂ ਬਾਹਰ ਕੱਢ ਦਈਏ ਹਾਂ, ਸਾਰਾ ਕਲੇਸ਼ ਹੀ ਮੁੱਕ ਜੂਗਾ।
ਹਾਂ ਰੀਤੂ ਪੁੱਤ, ਗੱਲ ਤੇ ਤੇਰੀ ਠੀਕ ਆ। ਸੱਦਨੀ ਆ ਇਹਦੇ ਪੇਕਿਆਂ ਨੂੰ, ਕਰਦੀ ਆ ਮੈਂ ਗੱਲ। ਹਾਂ ਪੁੱਤ, ਫੜਾ ਮੇਰਾ ਤੂੰ ਫੋਨ, ਮੈਂ ਕਰਦੀ ਇਹਦੇ ਪੇਕਿਆਂ ਨੂੰ ਫੋਨ।
ਹਾਏ ਰੱਬਾ ਮੇਰਿਆ, ਤੂੰ ਕਿਹੜੇ ਜਨਮਾਂ ਦਾ ਮੇਰੇ ਤੋਂ ਵੈਰ ਲੈ ਰਿਹਾ ਗਾ? ਰੱਬਾ, ਤੂੰ ਉਹਨੂੰ ਤਾਂ ਚੱਕਿਆ ਚੱਕਿਆ, ਤੂੰ ਮੈਨੂੰ ਵੀ ਚੱਕ ਲੈ ਨਾਲ। ਮੈਥੋਂ ਹੋਰ ਦੁੱਖ ਨਹੀਂ ਬਰਦਾਸ਼ਤ ਹੋ ਰਿਹਾ, ਮੈਥੋਂ ਇਹਨਾਂ ਦੀਆਂ ਗੱਲਾਂ ਨਹੀਂ ਸਹਿਣ ਹੋ ਰਹੀਆਂ ਰੱਬਾ ਮੇਰਿਆ। ਏ ਰੱਬਾ, ਮੇਰਾ ਵੀ ਕੁਝ ਸੋਚ ਲੈ ਹੁਣ, ਮੇਰੇ ਬੱਚੇ ਦਾ ਕੀ ਬਣੂਗਾ ਰੱਬਾ? ਮੇਰੇ ਤੋਂ ਹੋਰ ਇਹਨਾਂ ਦੇ ਜ਼ੁਲਮ ਨਹੀਂ ਬਰਦਾਸ਼ਤ ਹੋ ਰਹੇ ਰੱਬਾ।
ਲੱਗਦਾ ਏ ਮਾਵਾਂ ਧੀਆਂ ਨੇ ਫੇਰ ਤੰਗ ਕੀਤਾ ਪਿਆ ਏ। ਅੱਗੇ ਕਰਮਾਂ ਦੀ ਮਾਰੀ ਆ। ਵੀ ਮਾਵਾਂ ਧੀਆਂ ਅੱਜ ਫੇਰ ਚੰਬੜੀਆਂ ਪਈਆਂ ਨੇ। ਤੁਹਾਨੂੰ ਹੋਰ ਕੋਈ ਕੰਮ ਨਹੀਂ ਆ? ਸਿਆਣੀ ਬਿਆਣੀ ਆ ਤੂੰ, ਕੁੜੀ ਨੂੰ ਵੀ ਮਗਰ ਲਾਇਆ ਵਾ।
ਵੇਖ ਲੈ ਆਪਣੇ ਪਿਓ ਦਾ ਹਾਲ, ਬੜਾ ਖੈਰ ਖਾਹੀ ਵੱਡਾ, ਉਹਦੀ ਸਾਈਡ ਲੈਂਦਾ ਸਾਰੀ। ਮੇਰੀ ਸੁਣੋ ਤੁਸੀਂ ਗੱਲ, ਤੁਸੀਂ ਆਪਣੇ ਕੰਮ ਨਾਲ ਮਤਲਬ ਰੱਖੋ। ਸਾਡੇ ਜਨਾਨੀਆਂ 'ਚ ਤੁਹਾਡੇ ਬੋਲਣ ਦਖਲਅੰਦਾਜ਼ੀ ਦੇਣ ਦਾ ਕੋਈ ਮਤਲਬ ਨਹੀਂ ਹੈਗਾ। ਜਾ ਕੇ ਆਪਣਾ ਕੰਮ ਕਰੋ।
ਤੇਰਾ ਤੇ ਹਾਲ ਹੀ ਇਹੀ ਆ।
ਆ ਵੇਖਿਆ ਈ ਨਾ, ਤੇਰੇ ਪਿਓ ਨੇ ਕਦੀ ਸਾਡੇ ਵੱਲ ਦੀ ਗੱਲ ਕੀਤੀ ਨਹੀਂ ਅੱਜ ਤੀਕ। ਹਾਂ, ਠੀਕ ਹੈ, ਠੀਕ ਹੈ। ਹਾਲ ਕਿੱਦਾਂ? ਹਾਲ ਤੇ ਏਦਾਂ ਹੀ ਆ ਬਸ। ਬੁਲਾਇਆ ਹੁਣ ਇਹਦੇ ਭਰਾ ਭਰਜਾਈ ਨੂੰ, ਮੈਂ ਕਰਦੀ ਆ ਗੱਲ। ਤੁਸੀਂ ਕਿਤੇ ਆ ਜਾਇਆ ਕਰੋ, ਮਾਰ ਲਿਓ ਕਿਤੇ ਗੇੜਾ। ਆ ਬਸ ਏਦਾਂ ਹੀ ਆ, ਕਲੇਸ਼ ਜਿਹਾ ਹੀ ਆ ਬਸ ਘਰ ਦੇ ਵਿੱਚ। ਕੀ ਪਤਾ ਨਹੀਂ ਕੀ ਕਰਨਾ ਈ ਇਹਨੇ ਵੀ। ਬਸ ਕੋਈ ਨਹੀਂ, ਇਸੇ ਤਰ੍ਹਾਂ ਹੀ ਆ। ਹਾਂ, ਕੋਈ ਨਹੀਂ, ਆ ਜਾਓ ਤੁਸੀਂ।
ਮਾਸੀ ਜੀ, ਸਤਿ ਸ੍ਰੀ ਅਕਾਲ।
ਚੱਲ ਮੈਂ ਬਾਅਦ ਚ ਗੱਲ ਕਰਦੀ ਆਂ, ਆ ਗਏ। ਸਤਿ ਸ੍ਰੀ ਅਕਾਲ। ਬਹਿ ਜਾਓ, ਕਰਦੀ ਆ ਤੁਹਾਡੇ ਨਾਲ ਗੱਲ।
ਮਾਸੀ ਜੀ, ਕੀ ਗੱਲ ਹੋਈ? ਲੱਗਦਾ ਵਾਹਵਾ ਗੁੱਸੇ 'ਚ ਹੋ ਤੁਸੀਂ।
ਵੇਖ ਮੁੰਡਿਆ, ਤੇਰੀ ਭੈਣ ਨੇ ਸਾਡਾ ਜੀਣਾ ਹਰਾਮ ਕੀਤਾ। ਲੈ ਜਾਓ ਇਹਨੂੰ, ਅਸੀਂ ਨਹੀਂ ਰੱਖਣੀ।
ਮਾਸੀ ਜੀ, ਆਹ ਤੁਸੀਂ ਹੁਣ ਕੀ ਕਹਿ ਰਹੇ ਹੋ? ਜਦੋਂ ਅਸੀਂ ਤੁਹਾਨੂੰ ਕਿਹਾ ਸੀ ਸਾਡੇ ਨਾਲ ਭੇਜ ਦਿਓ, ਉਦੋਂ ਤਾਂ ਤੁਸੀਂ ਭੇਜੀ ਨਹੀਂ। ਹੁਣ ਅਸੀਂ ਕਿਉਂ ਲੈ ਕੇ ਜਾਈਏ? ਉਦੋਂ ਸਾਨੂੰ ਉਹਦੇ ਲਈ ਰਿਸ਼ਤਾ ਵੀ ਬਹੁਤ ਵਧੀਆ ਮਿਲਦਾ ਪਿਆ ਸੀ, ਪਰ ਉਦੋਂ ਤੁਸੀਂ ਮਨਾ ਕਰਤਾ ਕਿ ਨਹੀਂ, ਮੇਰੀ ਨੂੰਹ ਤਾਂ ਮੇਰੇ ਘਰ ਹੀ ਰਹੂਗੀ। ਹੁਣ ਕੀ ਹੋਇਆ ਫਿਰ?
ਸੀਮਾ, ਇਹੋ ਤੇ ਮੇਰੇ ਕੋਲ ਗਲਤੀ ਹੋ ਗਈ ਆ, ਜਿਹੜੀ ਮੈਂ ਉਦੋਂ ਨਹੀਂ ਤੈਨੂੰ ਇਹ ਗੱਲ ਕਹੀ। ਹੁਣ ਤੁਸੀਂ ਇਹਨੂੰ ਲੈ ਜਾਓ, ਇਹ ਨਹੀਂ ਮੇਰੇ ਰੱਖਣ ਦੇ ਲਾਇਕ ਹੈਗੀ, ਤੇ ਪੋਤਾ ਨਹੀਂ ਜੇ ਮੈਂ ਆਪਣਾ ਦੇਣਾ, ਸਿੱਧੀ ਗੱਲ ਜਿਹੜੀ।
ਮਾਸੀ ਜੀ, ਆਹ ਭਲਾ ਕੀ ਗੱਲ ਹੋਈ? ਮੁੰਡੇ ਤੋਂ ਬਿਨਾਂ ਉਹ ਕਿੱਦਾਂ ਚਲੀ ਜਾਏਗੀ? ਮੁੰਡਾ ਤਾਂ ਅਸੀਂ ਨਾਲ ਹੀ ਲੈ ਕੇ ਜਾਣਾ ਹੈ।
ਜੱਸੀ, ਉਰੇ ਆ।
ਹਾਂਜੀ ਵੀਰ ਜੀ।
ਜੱਸੀ, ਤੂੰ ਤਿਆਰ ਹੋ, ਨਾਲੇ ਮੁੰਡਿਆਂ ਨੂੰ ਤਿਆਰ ਕਰ, ਚੱਲੀਏ ਆਪਾਂ।
ਨਹੀਂ ਐ ਕਿੱਦਾਂ ਤੂੰ ਮੁੰਡੇ ਨੂੰ ਲੈ ਜਾਏਗਾ ਨਾਲ? ਲਾ ਹਾਂ ਹੱਥ ਭਲਾ ਤੂੰ ਮੁੰਡੇ ਨੂੰ, ਹੱਥ ਨਾ ਤੋੜ ਦੂੰ ਤੇਰੇ ਮੈਂ।
ਨਹੀਂ ਮੰਮੀ, ਮੈਂ ਆਪਣੇ ਪੁੱਤ ਤੋਂ ਬਿਨਾਂ ਨਹੀਂ ਜਾਣਾ, ਮੈਂ ਆਪਣੇ ਪੁੱਤ ਨੂੰ ਨਾਲ ਹੀ ਲੈ ਕੇ ਜਾਣਾਗਾ। ਆ ਜਾ ਪੁੱਤ, ਤੇਰਾ ਮਾਮੂ ਨਾ ਆਪਾਂ ਨੂੰ ਲੈਣ ਵਾਸਤੇ ਆਇਆ, ਚੱਲ ਚੱਲੀਏ, ਆ ਜਾ। ਆ ਜਾ ਵੀਰੇ, ਚੱਲੀਏ।
ਨਹੀਂ ਐ ਕਿੱਦਾਂ ਚੱਲ ਜਾਏਂਗੀ ਤੂੰ ਮੁੰਡੇ ਨੂੰ ਨਾਲ ਲੈ ਕੇ?
ਮੰਮੀ, ਮੈਂ ਮੁੰਡਾ ਨਹੀਂ ਦੇਣਾਗਾ।
ਮੈਂ ਨਹੀਂ ਮੁੰਡਾ ਭੇਜਣਾ।
ਨਹੀਂ ਮੰਮੀ, ਮੈਂ ਮੁੰਡੇ ਨੂੰ ਨਹੀਂ ਛੱਡ ਕੇ ਜਾਂਦੀ ਨਹੀਂ ਮੰਮੀ, ਨਹੀਂ ਮੰਮੀ, ਮੈਂ ਮੁੰਡੇ ਨੂੰ ਨਹੀਂ ਦੇਣਾਗਾ।
ਨਹੀਂ ਐ ਕਿੱਦਾਂ ਚੱਲ ਜਾਏਗੀ ਮੁੰਡੇ ਨੂੰ ਲੈ ਕੇ? ਛੱਡ ਛੱਡ ਮੁੰਡੇ ਨੂੰ, ਤੂੰ ਵੱਡੀ ਮੁੰਡੇ ਵਾਲੀ।
ਨਹੀਂ ਮੰਮੀ, ਨਹੀਂ ਮੰਮੀ।
ਛੱਡ ਮੁੰਡੇ ਨੂੰ। ਨਾ ਨਾ, ਮੈਂ ਨਹੀਂ ਜਾਣ ਦੇਣਾ ਮੁੰਡਾ। ਨਾ ਨਾ, ਮੈਂ ਜਾਣ ਨਹੀਂ ਦੇਣਾ ਮੁੰਡੇ ਨੂੰ।
ਇੱਥੇ ਨਹੀਂ ਦੇਣਾ ਇੱਥੇ ਨਹੀਂ ਉਹ ਸੁਖੀ ਰਹਿ ਸਕਦੀ। ਨਾ, ਇੱਥੇ ਨਹੀਂ ਉਹਨੇ ਸੁਖੀ ਰਹਿਣਾ, ਚਲੋ।
ਨਹੀਂ ਐ ਕਿੱਦਾਂ ਮੁੰਡੇ ਨੂੰ ਲੈ ਜਾਓਗੇ ਤੁਸੀਂ? ਕਰਦੀ ਇਹਦੇ ਦਾਦੇ ਨੂੰ ਮੈਂ ਫੋਨ।
ਸੁੱਖੀ ਪੁੱਤ, ਜਿੱਥੇ ਤੂੰ ਕੰਮ ਕਰਦਾ ਉੱਥੇ ਵੇਖਾਂ ਸੁਮਨ ਵਾਸਤੇ ਕੋਈ ਮੁੰਡਾ।
ਮੰਮੀ, ਵੈਸੇ ਤਾਂ ਨਾ ਮੇਰੇ ਧਿਆਨ 'ਚ ਵਾ, ਪਰ ਮੈਂ ਇੱਕ ਗੱਲ ਸੋਚਦਾ, ਉਹ ਪਾਲੋ ਭੂਆ ਨਹੀਂ ਆ, ਉਹ ਜ਼ਿਆਦਾ ਵਧੀਆ ਰਿਸ਼ਤੇ ਕਰਾਉਂਦੀ ਆ, ਕਿਉਂ ਨਾ ਆਪਾਂ ਉਹਦੇ ਨਾਲ ਗੱਲ ਕਰੀਏ ਇੱਕ ਵਾਰੀ?
ਹਾਂ, ਇਹ ਵੀ ਗੱਲ ਠੀਕ ਆ, ਆਪਾਂ ਉਹਦੇ ਨਾਲ ਗੱਲ ਕਰਦੇ ਆ। ਸੁਮਨ ਪੁੱਤ, ਚਾਹ ਲੈ ਆ, ਕਦੋਂ ਦਾ ਕਿਹਾ ਤੈਨੂੰ ਚਾਹ ਦਾ।
ਆ ਗਈ ਮੰਮੀ, ਆ ਗਈ, ਬਣ ਗਈ ਆ ਚਾਹ। ਚਾਹ ਹੀ ਬਣਦੀ ਪਈ ਆ। ਇੰਨੇ ਕਾਹਲੇ ਪੈ ਜਾਂਦੇ ਆ, 2 ਮਿੰਟ ਲੱਗਦੇ ਆ ਚਾਹ ਨੂੰ ਦੱਸ। ਮੰਮੀ, ਪੀਓ ਚਾਹ, ਤੁਸੀਂ ਤੇ ਵੇਟ ਹੀ ਨਹੀਂ ਕਰਦੇ, ਚਾਹ ਬਣਨ ਤੇ 2 ਮਿੰਟ ਲੱਗਦੇ ਆ।
ਕਦੋਂ ਦਾ ਤਾਂ ਤੈਨੂੰ ਕਿਹਾ ਹੋਇਆ ਸੀ ਚਾਹ ਬਣਾ।
ਤੁਸੀਂ ਤੇ ਸਾਰੇ ਜਣੇ ਕਾਹਲੇ ਪੈ ਜਾਂਦੇ ਹੋ ਕਹਿ ਕੇ।
ਭੈਣਾ, ਤੂੰ ਵੀ ਚਾਹ ਲਿਆਂਦੀ।
ਚਾਹ ਆਈ ਆ।
ਚਾਹ ਚਾਹ ਲਾਈ ਆ ਤੁਸੀਂ ਸਾਰੇ ਟੱਬਰ ਨੇ।
ਹਲੋ ਪੁੱਤ।
ਲੈ ਮੰਮੀ, ਪੀ ਲੋ ਚਾਹ, ਹੁਣ ਆ ਗਿਆ ਜੇ ਕੋਈ ਬਾਹਰ।
ਚਾਹ ਟਿੰਕੂ, ਵੇਖ ਬਾਹਰ ਕੌਣ ਆਇਆ।
ਅਸੀਂ ਤੇ ਪੀਏ ਚਾਹ।
ਵਾਹ ਵੀ ਦੱਸ, ਕੀ ਹਾਲ ਚਾਲ ਤੇਰਾ?
ਵਧੀਆ ਵੀਰ, ਤੁਸੀਂ ਦੱਸੋ?
ਮੈਂ ਵਧੀਆ ਵਧੀਆ। ਅੱਜ ਕਿੱਧਰ ਘੁੰਮ ਰਿਹਾ ਤੂੰ?
ਬਸ ਇੱਧਰ ਹੀ ਮਾਰਿਆ ਸੀ ਗੇੜਾ।
ਵਾਹ, ਠੀਕ ਹੈ ਠੀਕ ਹੈ, ਵਧੀਆ, ਆ ਜਾ।
ਸਤਿ ਸ਼੍ਰੀ ਅਕਾਲ।
ਉਹ ਆ ਜਾ ਸਵੇਰੇ, ਕਿੱਦਾਂ?
ਵਾਹ ਵਧੀਆ ਜੀ, ਤੁਸੀਂ ਦੱਸੋ?
ਬੈਠੋ ਬੈਠੋ।
ਮੈਂ ਇੱਥੇ ਬਹਿ ਜਾ, ਕੋਈ ਗੱਲ ਨਹੀਂ, ਮੈਂ ਇੱਥੇ ਬਹਿ ਜਾਣਾ।
ਸੁਮਨ ਪੁੱਤ, ਵੀਰ ਵਾਸਤੇ ਪਾਣੀ ਲੈ ਕੇ ਆ।
ਨਹੀਂ ਨਹੀਂ ਭੈਣੇ, ਬੈਠੋ ਤੁਸੀਂ।
ਹੋਰ ਜੱਸ ਸੁਣਾ, ਘਰੇ ਸਾਰੇ ਠੀਕ ਨੇ?
ਸਭ ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ, ਠੀਕ ਆ। ਹੋਰ ਕਿੱਦਾਂ ਕੰਮ ਕਾਰ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਹਾਂਜੀ।
ਵਧੀਆ? ਚੱਲ ਵਧੀਆ ਸੀਗਾ, ਬੜੇ ਚਿਰ ਬਾਅਦ ਗੇੜਾ ਮਾਰਿਆ ਤੂੰ ਤਾਂ।
ਬਸ ਕੋਈ ਕੰਮ ਸੀਗਾ ਜੀ ਜ਼ਰੂਰੀ, ਤਾਂ ਹੀ ਆਇਆ ਤੁਹਾਡੇ ਕੋਲ।
ਅੱਛਾ, ਚੱਲ ਫਿਰ ਦੱਸ ਕੀ ਕੰਮ ਆ?
ਆਂਟੀ ਜੀ, ਗੱਲ ਇਦਾਂ ਵਾ, ਮੇਰੀ ਨਿਗਾਹ ਦੇ ਵਿੱਚ ਬਾਈ ਵਾਸਤੇ ਰਿਸ਼ਤਾ ਬੜਾ ਹੀ ਵਧੀਆ।
ਲੈ ਮੰਮੀ, ਆਹ ਤੇ ਬੜੀ ਵਧੀਆ ਗੱਲ ਹੋ ਗਈ। ਗੱਲ ਆਪਾਂ ਰਿਸ਼ਤੇ ਸੁਮਨ ਦੀ ਕਰਨ ਡਏ ਸੀ ਤੇ ਆ ਟਿੰਕੂ ਦਾ ਗਿਆ ਵਾ, ਤੇ ਹੁਣ ਏਦਾਂ ਕਰਾਂਗੇ, ਟਿੰਕੂ ਦਾ ਵਿਆਹ ਕਰਕੇ ਫੇਰ ਹੀ ਸੁਮਨ ਨੂੰ ਤੋਰਾਂਗੇ।
ਫੇਰ ਹੀ ਤੋਰਾਂਗੇ ਇਹਨੂੰ। ਚੱਲ ਦੱਸ ਪੁੱਤ, ਕਿੱਦਾਂ ਦੀ ਆ ਕੁੜੀ, ਕੌਣ ਆ?
ਆਂਟੀ, ਜਿੱਦਾਂ ਬਾਈ ਦਾ ਕੱਦ ਕਾਠ ਆ ਨਾ ਉੱਚਾ ਲੰਬਾ, ਕੁੜੀ ਵੀ ਇੱਦਾਂ ਹੀ ਜਵਾਨ ਆ। ਜਿਵੇਂ ਕਹਿ ਦਈਏ ਇਹਨਾਂ ਦੋਨਾਂ ਦੀ ਜੋੜੀ ਇੱਕੋ ਹੀ ਬਣੀ ਹੋਈ ਹੈ।
ਸੱਚੀ? ਚੱਲ ਫਿਰ ਤੂੰ ਗੱਲ ਚਲਾ, ਜੇ ਕੁੜੀ ਏਡੀ ਸੋਹਣੀ ਆ ਤਾਂ।
ਮੈਂ ਚਲਾਨਾ ਜੀ ਗੱਲ, ਪਰ ਆਂਟੀ ਇੱਕ ਗੱਲ ਵਾ, ਮੈਂ ਤੁਹਾਡੇ ਤੋਂ ਕੁਛ ਲੁਕੋ ਕੇ ਨਹੀਂ ਰੱਖਣਾ ਚਾਹੁੰਦਾ।
ਹੈਂ, ਇਹੋ ਜਿਹੀ ਕਿਹੜੀ ਗੱਲ ਆ ਜੱਸ?
ਆਂਟੀ, ਗੱਲ ਇੱਦਾਂ ਵਾ, ਕੁੜੀ ਨਾ ਵਿਧਵਾ ਵਾ।
ਵਿਧਵਾ? ਜੱਸ ਵੀਰੇ, ਤੇਰੇ ਦਿਮਾਗ 'ਚ ਗੱਲ ਆਈ ਵੀ ਕਿੱਦਾਂ? ਇੰਨਾ ਸੋਹਣਾ ਸੁਨੱਖਾ ਮੇਰਾ ਵੀਰ ਆ ਤੇ ਤੂੰ ਕੀ ਸੋਚ ਕੇ ਗੱਲ ਕੀਤੀ ਆ ਵਿਧਵਾ ਲਿਆਉਣ ਵਾਲੀ?
ਭੈਣੇ, ਮੈਨੂੰ ਵੀ ਪਤਾ ਕੁੜੀ ਵਿਧਵਾ ਵਾ, ਮੈਂ ਵੀ ਕੁਝ ਸੋਚ ਸਮਝ ਕੇ ਹੀ ਇੱਥੇ ਆਇਆ ਵਾਂ। ਸੁੱਖੀ ਵੀਰੇ, ਆਂਟੀ ਨੂੰ ਲੈ ਕੇ ਅੰਦਰ ਆਓ ਇੱਕ ਮਿੰਟ। ਸੁੱਖੀ ਵੀਰ, ਗੱਲ ਮੈਂ ਤੁਹਾਡੇ ਫਾਇਦੇ ਦੀ ਕਰਨ ਲੱਗਿਆ ਵਾਂ। ਆਂਟੀ ਦੇਖੋ, ਮੈਨੂੰ ਵੀ ਪਤਾ ਕੁੜੀ ਵਿਧਵਾ ਵਾ, ਪਰ ਮੈਂ ਟਿੰਕੂ ਬਾਈ ਵਾਸਤੇ ਕੁਛ ਮਾੜਾ ਰਿਸ਼ਤਾ ਨਹੀਂ ਲੈ ਕੇ ਆਉਂਗਾ। ਬਾਈ ਭਰਾਵਾਂ ਨਾਲ ਵੱਧ ਕੇ ਆ ਮੇਰਾ।
ਜੱਸ ਪੁੱਤ, ਤੂੰ ਆਪ ਸਿਆਣਾ ਵਾ, ਸਾਡਾ ਮੁੰਡਾ ਐਡਾ ਸੋਹਣਾ ਸੁਨੱਖਾ, ਜੇ ਅਸੀਂ ਵਿਧਵਾ ਨਾ ਕਰਤਾ ਸਾਡਾ ਸ਼ਰੀਕਾ ਕੀ ਕਹੂਗਾ?
ਆਂਟੀ, ਗੱਲ ਇੱਦਾਂ ਵਾ, ਤੁਸੀਂ ਸ਼ਰੀਕਾਂ ਦਾ ਜਿੰਨਾ ਮਰਜ਼ੀ ਸੋਚ ਲਓ, ਜਿੰਨਾ ਮਰਜ਼ੀ ਕਰ ਲਓ, ਇਹਨਾਂ ਨੇ ਕਹਿਣਾ ਤੁਹਾਨੂੰ ਮਾੜਾ ਹੀ ਆ। ਆਂਟੀ, ਉਹਦਾ ਇੱਕ ਮੁੰਡਾ ਵੀ ਆ।
ਮੁੰਡਾ?
ਮੁੰਡਾ?
ਤੁਸੀਂ ਦੋਵੇਂ ਜਾਣੇ ਗੱਲ ਸੁਣੋ ਮੇਰੀ, ਮੁੰਡੇ ਦੇ ਨਾਂ ਤੇ ਪ੍ਰਾਪਰਟੀ ਆ, ਤੁਸੀਂ ਰਾਜ ਕਰੋਗੇ।
ਵੀਰੇ, ਗੱਲ ਤੇ ਤੇਰੀ ਮੈਂ ਸਮਝ ਗਿਆ, ਪਰ ਇੱਕ ਗੱਲ ਵਾ ਮੰਮੀ, ਟਿੰਕੂ ਮੰਨ ਜੂਗਾ?
ਟਿੰਕੂ? ਉਹ ਗੱਲ ਛੱਡ ਦੇ ਤੂੰ, ਟਿੰਕੂ ਮੰਨ ਜੂਗਾ, ਉਹ ਮੇਰੇ ਤੋਂ ਬਾਹਰ ਨਹੀਂ ਹੈਗਾ।
ਲੋ, ਬਣ ਗਿਆ ਵਧਾਈਆਂ, ਕਰੋ ਵਿਆਹ ਦੀਆਂ ਤਿਆਰੀਆਂ ਫਿਰ।
ਖਾ ਲਓ ਪੁੱਤ, ਆਰਾਮ ਸੇ ਖਾ ਲਓ, ਠੀਕ ਹੈ?
ਉਧਰ ਵੇਖੋ ਮੰਮੀ, ਕਿੱਦਾਂ ਬੁਰਕੀਆਂ ਪੈਣ ਡੀਆਂ ਮੂੰਹ 'ਚ।
ਮੰਮੀ, ਨਾਲੇ ਮੈਨੂੰ ਇੱਕ ਗੱਲ ਦੱਸੋ, ਹੁਣ ਤੁਸੀਂ ਚੁੱਪ ਕਰਕੇ ਕਿਉਂ ਬਹਿ ਗਏ ਹੋ? ਤੁਸੀਂ ਤੇ ਕਹਿੰਦੇ ਸੀ ਜਦੋਂ ਵਿਆਹੀ ਆਈ ਮੈਂ ਆਉਂਦਿਆਂ ਗੱਲ ਸ਼ੁਰੂ ਕਰਨੀ ਆ। ਕਿੰਨੇ ਮਹੀਨੇ ਹੋ ਗਏ ਉਹਨੂੰ ਵਿਆਹੀ ਆਈ ਨੂੰ, ਤੁਸੀਂ ਤੇ ਚੁੱਪ ਕਰਕੇ ਬੈਠੇ ਹੋ, ਕੋਈ ਕਾਰਵਾਈ ਪਾਓ ਹੁਣ।
ਕੋਈ ਨਹੀਂ, ਮੈਂ ਅੱਜ ਕਰਦੀ ਆ ਟਿੰਕੂ ਨਾਲ ਗੱਲ। ਨੀ ਕਿਉਂ ਤੁਸੀਂ ਚਿੰਤਾ ਕਰਦੀਆਂ ਜੇ? ਜੇ ਮੈਂ ਮੁੰਡੇ ਨੂੰ ਵਿਆਹ ਵਾਸਤੇ ਰਾਜੀ ਕਰਵਾ ਸਕਦੀ ਆ ਤੇ ਆਹ ਕਿਹੜਾ ਵੱਡਾ ਕੰਮ ਆ? ਮੈਂ ਕਰਦੀ ਆਂ ਅੱਜ ਗੱਲ।
ਹੋਰ ਮਾਸੀ ਜੀ, ਬੜੇ ਤਿਆਰ ਸ਼ਿਆਰ ਹੋ, ਲੱਗਦਾ ਕਿਤੇ ਚੱਲੇ ਸੀ, ਸਾਡੇ ਆਣ ਕਰਕੇ ਰੁਕ ਗਏ।
ਨਹੀਂ ਨਹੀਂ ਸੀਮਾ, ਤੂੰ ਕਿੱਦਾਂ ਦੀ ਗੱਲ ਕਰਦੀ ਆ? ਸਗੋਂ ਚੰਗਾ ਹੋਇਆ ਤੁਸੀਂ ਆ ਗਏ ਹੋ, ਇੰਨੇ ਚਿਰ ਬਾਅਦ ਤੁਸੀਂ ਗੇੜਾ ਮਾਰਿਆ ਹੈ।
ਮਾਸੀ ਜੀ, ਮੈਂ ਤਾਂ ਸੀਮਾ ਨੂੰ ਕਈ ਵਾਰ ਕਹਿੰਦਾ, ਜੇ ਭੈਣ ਕਰੇ ਹਫਤੇ 10 ਦਿਨ ਬਾਅਦ ਚੋਂ ਅਸੀਂ ਗੇੜਾ ਵੀ ਕੱਢ ਲਈਏ ਤਾਂ ਕਿਹੜੀ ਗੱਲ ਹੈ।
ਉਹ ਰਵੀ ਪੁੱਤ, ਇਹ ਕਿਹੜੀ ਗੱਲ ਆ, ਤੁਹਾਡਾ ਹੀ ਘਰ ਆ, ਜਦੋਂ ਮਰਜ਼ੀ ਆਓ।
ਲੋ ਜੀ ਭਾਬੀ ਜੀ, ਪੀਓ ਚਾਹ। ਨਾਲੇ ਇੱਕ ਗੱਲ ਕਵਾਂ, ਜਦੋਂ ਦੀ ਮੇਰੀ ਭਾਬੀ ਆਈ ਹੈ ਨਾ, ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤੀ। ਅੱਜ ਮਸਾਂ ਹੀ ਮੌਕਾ ਮਿਲਿਆ ਬਹਿ ਕੇ ਭਾਬੀ ਨੂੰ ਚਾਹ ਪਿਆਉਣ ਦਾ।
ਲੈ ਸੁਮਨ, ਤੂੰ ਆਪਣੀ ਕੀ ਗੱਲ ਕਰਦੀ ਆ? ਦੀਦੀ, ਇਹ ਤੇ ਮੈਨੂੰ ਵੀ ਨਾ ਕੋਈ ਕੰਮ ਨਹੀਂ ਕਰਨ ਦਿੰਦੀ। ਜਦੋਂ ਮੈਂ ਕੁਛ ਕਰਾਂ ਉਦੋਂ ਹੀ ਕਹਿ ਦਿੰਦੀ, ਦੀਦੀ ਤੁਸੀਂ ਬਹਿ ਜਾਓ, ਮੈਂ ਆਪੇ ਕਰ ਲੈਂਦੀ ਆ। ਉਹ ਤੇ ਫੇਰ ਨਨਾਣ ਆ, ਮੇਰੇ ਨਾਲ ਵੀ ਉਹ ਭੈਣਾਂ ਵਾਂਗੂ ਰਹਿੰਦੀ ਆ।
ਨਹੀਂ ਨਹੀਂ ਮਾਸੀ ਜੀ, ਇਹ ਤਾਂ ਮੈਂ ਵਾਹਿਗੁਰੂ ਜੀ ਦਾ ਸ਼ੁਕਰ ਕਰਦੀ ਹਾਂ ਕਿ ਸਾਨੂੰ ਵੀ ਇੰਨਾ ਚੰਗਾ ਘਰ ਮਿਲਿਆ ਤੇ ਸਾਡੀ ਵੀ ਟੈਨਸ਼ਨ ਦੂਰ ਹੋਈ ਹੈ।
ਸਹੀ ਗੱਲ ਆ ਸੀਮਾ, ਮੈਂ ਤੇ ਕਹਿੰਨੀ ਆ ਭਲਾ ਹੋਵੇ ਜੱਸ ਦਾ ਜਿਹਨੇ ਸਾਨੂੰ ਇਦਾਂ ਦੀ ਕੁੜੀ ਲੱਭ ਕੇ ਦਿੱਤੀ। ਇਹਨੇ ਜਦੋਂ ਦੀ ਆਈ ਆ ਸਾਰੇ ਘਰ ਦੀ ਜ਼ਿੰਮੇਵਾਰੀ ਚੱਕੀ ਹੋਈ ਆ ਇਹਨੇ।
ਚਲੋ ਉੱਠੋ, ਚੱਲਦੇ ਹਾਂ ਆਪਾਂ। ਚੰਗਾ ਮਾਸੀ ਜੀ, ਹਨੇਰਾ ਬਹੁਤ ਹੋ ਰਿਹਾ, ਤੁਸੀਂ ਵੀ ਜਾਣਾ ਕਿਤੇ ਤੇ ਅਸੀਂ ਵੀ ਚੱਲਦੇ ਹਾਂ ਹੁਣ।
ਨਹੀਂ ਨਹੀਂ, ਬਹਿ ਜਾਓ, ਰੋਟੀ ਰਾਟੀ ਖਾ ਕੇ ਜਾਇਓ।
ਨਹੀਂ ਨਹੀਂ, ਬਸ ਮਾਸੀ ਜੀ, ਹੁਣ ਚੱਲਦੇ ਹਾਂ।
ਚਲ ਠੀਕ ਹੈ ਜੱਸੀ ਭੈਣ, ਚਲਦੇ ਆ ਹੁਣ ਆਪਾਂ।
ਚਲੋ ਠੀਕ ਹੈ ਵੀਰੇ।
ਅੱਛਾ ਭੈਣੇ, ਮੈਂ ਤੇਰੇ ਨਾਲ ਇੱਕ ਦਿਲ ਦੀ ਗੱਲ ਕਰਨੀ ਆ।
ਹਾਂਜੀ ਵੀਰੇ।
ਭੈਣ, ਤੇਰੇ ਘਰ ਦੇ ਮਾਹੌਲ ਤੋਂ ਐਂ ਲੱਗਦਾ ਕਿ ਸਭ ਕੁਝ ਠੀਕ ਆ, ਮਗਰ ਤੂੰ ਆਪਣੇ ਦਿਲ ਦੀ ਗੱਲ ਦੱਸ, ਤੂੰ ਇਸ ਘਰ 'ਚ ਖੁਸ਼ ਵੀ ਹੈ?
ਹਾਂ ਹਾਂ ਵੀਰੇ, ਇਸ ਘਰ 'ਚ ਮੈਂ ਵਾਕਈ ਬਹੁਤ ਖੁਸ਼ ਹਾਂਗੀ, ਸਾਰੀ ਫੈਮਿਲੀ ਬਹੁਤ ਵਧੀਆ ਹੈਗੀ।
ਚੱਲ ਸ਼ੁਕਰ ਹੈ ਜੱਸੀ, ਤੇਰੀ ਇਹ ਗੱਲ ਸੁਣ ਕੇ ਸਾਡੇ ਤਾਂ ਮਨ ਤੋਂ ਬੋਝ ਹੀ ਲਹਿ ਗਿਆ। ਚੱਲ ਠੀਕ ਹੈ, ਹੁਣ ਅਸੀਂ ਚੱਲਦੇ ਹਾਂ, ਖੁਸ਼ ਰਹਿ ਆਪਣੇ ਪਰਿਵਾਰ 'ਚ।
ਠੀਕ ਹੈ ਭਾਬੀ।
ਹਾਂ, ਚਲੇ ਗਿਆ ਵੀਰਾ?
ਹਾਂਜੀ ਮੰਮੀ, ਚਲੇ ਗਏ ਹੈਗੇ।
ਤੇ ਕੀ ਦੇ ਕੇ ਗਿਆ? ਲੈ, ਖਾਲੀ ਹੱਥ ਮੂੰਹ ਚੁੱਕ ਕੇ ਆ ਗਏ ਆ ਤੇ ਕੁਛ ਦੇ ਕੇ ਵੀ ਨਹੀਂ ਗਏ। ਇਹ ਕਿਹੜਾ ਰਿਵਾਜ ਆ?
ਮੰਮੀ, ਵੀਰੇ ਨੇ ਕੀ ਦੇ ਕੇ ਜਾਣਾ ਸੀਗਾ? ਕੀ ਕਹਿ ਰਹੇ ਹੋ ਤੁਸੀਂ?
ਮੰਮੀ ਜੋ ਕਹਿ ਰਹੀ ਹੈ ਸਹੀ ਕਹਿ ਰਹੀ ਹੈ। ਮੰਮੀ, ਫਿਰ ਕੀ ਹੋਇਆ ਜੇ ਕੁਝ ਦੇ ਕੇ ਨਹੀਂ ਗਏ? ਆ ਜਿਹੜਾ ਇਹਨੇ ਗਹਿਣਾ ਗੱਟਾ ਪਾਇਆ ਵੀ ਤਾਂ ਇਹਦੇ ਪੇਕਿਆਂ ਨੇ ਪਾਇਆ, ਉਹ ਕਿੱਦਣ ਕੰਮ ਆਉਣਾ? ਲਵਾਓ ਇਹ ਤੋਂ।
ਚੱਲ ਨੀ ਲਾ, ਸਾਰਾ ਕੁਛ ਲਾ ਕੇ ਫੜਾ ਇੱਧਰ।
ਹਾਏ ਮੰਮੀ, ਇਦਾਂ ਨਾ ਕਰੋ।
ਲਾ ਕੇ ਫੜਾ।
ਮੰਮੀ, ਜਿੱਦਾਂ ਤੁਸੀਂ ਕਹਿੰਦੇ ਏਦਾਂ ਲਾਣਾ ਇਹਨੇ, ਫੜਾ।
ਹਾਏ ਮੰਮੀ,
ਲਵਾਉਣਾ ਪੈਣਾ ਏ।
ਹਾਂ,
ਲਾ, ਚੈਨੀ ਤੇ
ਇਦਾਂ ਨਾ ਕਰੋ ਮੰਮੀ।
ਆ ਤੇ ਨਾ ਮੁੰਦਰੀ ਮੇਰੀ ਆ ਮੰਮੀ।
ਮੇਰੀ ਐ, ਪਹਿਲਾਂ ਦੀ ਨਿਗਾਹ ਹੀ ਮੇਰੀ ਇਹਦੇ ਤੇ।
ਰੁਕ, ਆ ਕੰਨਾਂ ਵਾਲੇ ਕਹਿੰਦੇ ਰਹਿ ਕੇ ਰਹੇ ਨੇ। ਇੱਧਰ ਫੜਾ ਆ, ਫੜਾ ਆ ਇੱਧਰ ਵੀ।
ਬਸ ਕਰੋ ਹੁਣ ਤੁਸੀਂ।
ਚਲੋ ਚੱਲ ਬਾਹਰ, ਚੱਲ ਚੱਲ ਬਾਹਰ ਚੱਲ।
ਉਹ ਟਿੰਕੂ, ਧੱਕੇ ਮਾਰੀ ਜੰਨਾ, ਸੈਨਾ ਵਾਲਾ ਕੰਮ ਤਾਂ ਕਰਾ ਲਾ।
ਹਾਂ, ਉਹ ਰੁਕ ਮਾਤਾ, ਐਵੇਂ ਕੱਚਾ ਸਮਝਿਆ ਮੈਨੂੰ ਤੂੰ? ਆ ਲੈ, ਸਾਰੇ ਕੰਮ ਕਰਾਏ ਹੋਏ ਆ, ਰੱਖ ਸਾਂਭ ਕੇ।
ਚੱਲ ਬਾਹਰ।
ਤੁਸੀਂ ਏਦਾਂ ਕਿੱਦਾਂ ਮੈਨੂੰ ਬਾਹਰ ਕੱਢੋਗੇ?
ਤੈਨੂੰ ਨਹੀਂ, ਤੇਰੇ ਮੁੰਡੇ ਨੂੰ ਵੀ ਭੇਜਣ ਲੱਗੇ ਆ।
ਏਦਾਂ ਕਿੱਦਾਂ ਕੱਢੋਗੇ ਤੁਸੀਂ ਮੈਨੂੰ ਬਾਹਰ? ਮੈਂ ਨਹੀਂ ਜਾਊਂਗੀ ਇੱਥੋਂ।
ਫੜ ਆਪਣਾ ਮੁੰਡਾ, ਲੈ ਕੇ ਜਾ ਇਹਨੂੰ ਵੀ ਨਾਲ ਹੀ।
ਨਾ ਕਰੋ, ਮੇਰੇ ਮੁੰਡੇ ਨੂੰ ਧੱਕਾ ਨਾ ਮਾਰੋ ਪਲੀਜ਼।
ਚੱਲ ਚੱਲ ਚੱਲ, ਇੱਥੋਂ ਨਿਕਲ ਬਾਹਰ, ਚੱਲ।
ਮੰਮੀ ਪਲੀਜ਼ ਸਾਨੂੰ।
ਨਹੀਂ ਨਹੀਂ, ਉੱਠ ਜਾ, ਚੱਲ, ਚਲੋ ਚਲੋ, ਚੱਲ ਬਾਹਰ।
ਪਲੀਜ਼ ਮੇਰੇ ਮੇਰਾ
ਚੱਲ, ਚੱਲ, ਚੱਲ।
ਨਹੀਂ, ਨਹੀਂ।
ਬੱਚਾ ਰੁਲ ਜੂਗਾ ਮੰਮੀ।
ਚਲੋ।
ਆਪਾਂ ਕਰਮਾਂ ਦੇ ਮਾਰੇ ਹੋਏ ਆ। ਆਪਾਂ ਨੂੰ ਤਾਂ ਪਹਿਲੇ ਰੱਬ ਨੇ ਠੋਕਰ ਦਿੱਤੀ ਸੀਗੀ, ਫੇਰ ਦੁਬਾਰਾ ਆਪਾਂ ਨੂੰ ਉਹੀ ਹਾਲਾਤਾਂ ਤੇ ਖੜਾ ਕਰਤਾ। ਕੋਈ ਨਾ ਪੁੱਤ, ਹੁਣ ਤੇਰੀ ਮਾਂ ਜੀਊਗੀ ਤੇਰੇ ਲਈ, ਤੈਨੂੰ ਪਾਲ ਕੇ ਪਲੋਸ ਕੇ ਵੱਡਾ ਕਰੂਗੀ ਪੁੱਤ। ਹੁਣ ਆਪਾਂ ਕਿਸੇ ਦੇ ਆਸਰੇ ਤੇ ਨਹੀਂ ਰਹਿਣਾਗਾ।
ਆ ਜਾ ਭੈਣ, ਆ ਜਾ। ਟਿੰਕੂ ਕਿੱਥੇ ਆ?
ਅੱਛਾ, ਤੇ ਫਿਰ ਦੋਵੇਂ ਪਾਸੇ ਚੱਲਣ ਡਿਆ ਵਾਂ। ਇਧਰੋਂ ਹਿੱਸਾ ਲਿੱਤਾ ਤੇ ਹੁਣ ਭੈਣ ਕਰਤੀ ਨਾ ਵਿਚੋਲਿਆਂ ਵਾਲੀ ਗੱਲ। ਆ ਜਾ, ਅੰਦਰ ਹੀ ਆ ਟਿੰਕੂ, ਕਹਿ ਲਾ ਕੀ ਕਹਿਣਾ ਆ। ਲਓ ਜੀ, ਆ ਗਏ ਆ ਇਹ ਵੀ।
ਲੈ, ਇਹਨੂੰ ਵੀ ਅੱਜ ਰਾਹ ਲੱਭ ਗਿਆ, ਨਾਲ ਸਗਾਤ ਲੈ ਆਂਦੀ ਆ।
ਬਾਈ, ਆ ਤੂੰ ਕੰਮ ਚੰਗਾ ਕੀਤਾ?
ਨਾ ਤਾਂ ਤੈਨੂੰ ਭੁੱਲ ਸੀ ਵੀ ਆਪਾਂ ਕੀ ਕਰਨਾ? ਆਪੇ ਤਾਂ ਤੂੰ ਸਲਾਹ ਦੇ ਕੇ ਗਿਆ ਸੀ ਇਹੀ ਕੁਝ ਕਰਨ ਵਾਸਤੇ।
ਬਾਈ, ਆਹੀ ਤਾਂ ਗਲਤੀ ਸੀ ਮੇਰੀ, ਇਸੇ ਗੱਲ ਦੀ ਤਾਂ ਸਜ਼ਾ ਮੈਨੂੰ ਮਿਲ ਗਈ ਆ। ਮੈਂ ਤਾਂ ਭੈਣ ਕੋਲੋਂ ਮਾਫੀ ਮੰਗਣ ਆਇਆ ਸੀ, ਜਦ ਮੈਂ ਬਾਹਰ ਆ ਕੇ ਦੇਖਿਆ ਭੈਣ ਰੋ ਰਹੀ ਸੀ। ਨਾਲੇ ਹੁਣ ਸਜ਼ਾ ਦੀ ਵਾਰੀ ਤੁਹਾਡੀ ਆ। ਇਸ ਗੱਲ ਦਾ ਅਹਿਸਾਸ ਮੈਨੂੰ ਇਦਾਂ ਨਹੀਂ ਹੋਇਆ, ਸਾਡੇ ਘਰੇ ਬੀਤੀ ਆ ਤਾਂ ਹੋਇਆ। ਜੇ ਹੁਣ ਸਜ਼ਾ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣੀ ਗਲਤੀ ਸੁਧਾਰ ਲਓ। ਜਿੱਦਾਂ ਭੈਣ ਨੂੰ ਤੁਸੀਂ ਸ਼ਗਨਾਂ ਨਾਲ ਲੈ ਕੇ ਆਏ ਸੀ ਨਾ, ਹੁਣ ਵੀ ਉਹਨੂੰ ਅੰਦਰ ਲੈ ਕੇ ਆਓ। ਆਂਟੀ, ਤੁਸੀਂ ਵੀ ਸੋਚੋ, ਤੁਹਾਡੀ ਵੀ ਇੱਕ ਧੀ ਆ, ਜੇ ਤੁਹਾਡੀ ਧੀ ਨਾਲ ਆਹ ਕੁਛ ਹੋਵੇ, ਤੁਹਾਡੇ ਤੇ ਕੀ ਬੀਤੂਗੀ? ਤੁਸੀਂ ਆਪ ਹੀ ਸੋਚੋ, ਉਹਦੀ ਤਾਂ ਵਿਚਾਰੀ ਦੀ ਮਾਂ ਵੀ ਹੈ ਨੀ ਗੀ ਜਿਹੜੀ ਉਹਨੂੰ ਗਲ ਨਾਲ ਲਾ ਲੂਗੀ। ਉੱਤੋਂ ਤੁਸੀਂ ਘਰੋਂ ਧੱਕੇ ਮਾਰ ਕੇ ਕੱਢਤਾ ਵਾ।
ਘਰੇ ਬੀਤੀ ਆ? ਭੈਣ ਨਾਲ ਕੁਝ ਗਲਤ ਕੀਤਾ ਸਹੁਰਿਆਂ ਨੇ? ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ, ਮੈਨੂੰ ਤਾਂ ਇੱਕ ਵਾਰੀ ਦੱਸਦਾ ਤਾਂ ਸਹੀ, ਕੀ ਗੱਲ ਕੀ ਹੋਈ ਆ?
ਜੋ ਕੁਛ ਤੂੰ ਕੀਤਾ ਨਾ, ਉਹੀ ਕੁਛ ਉਹਦੇ ਸਹੁਰਿਆਂ ਨੇ ਕੀਤਾ ਵਾ। ਹਜੇ ਤਾਂ ਤੇਰੀ ਦੋਸਤ ਦੀ ਭੈਣ ਨਾਲ ਇਦਾਂ ਹੋਇਆ, ਜੇ ਤੇਰੀ ਭੈਣ ਨਾਲ ਹੋਵੇ ਫੇਰ?
ਸਹੀ ਗੱਲ ਆ ਜੱਸ ਪੁੱਤ, ਤੂੰ ਤਾਂ ਮੇਰੀਆਂ ਅੱਖਾਂ ਹੀ ਖੋਲ੍ਹਤੀਆਂ। ਵਾਕਈ ਜੇ ਇਹ ਸਾਰਾ ਕੁਝ ਮੇਰੀ ਧੀ ਨਾਲ ਹੋਵੇ ਤੇ ਫਿਰ ਮੈਂ ਕੀ ਕਰੂੰਗੀ? ਪੁੱਤ ਜੱਸੀ, ਆ ਬੈਠ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ। ਮੈਂ ਅੱਗੇ ਤੋਂ ਤੇਰੇ ਨਾਲ ਇਹੋ ਜਿਹਾ ਕੁਝ ਨਹੀਂ ਕਰੂੰਗੀ, ਤੈਨੂੰ ਆਪਣੀ ਧੀ ਨਾਲੋਂ ਵੀ ਵੱਧ ਕੇ ਪਿਆਰ ਕਰੂੰਗੀ। ਆ ਜਾ, ਬੈਠ ਜਾ।